ਇੱਕ ਆਦਮੀ ਮਹਾਂਪੁਰਸ਼ਾਂ ਕੋਲ ਜਾਂਦਾ ਹੈ, ਜਾ ਕੇ ਬੇਨਤੀ ਕਰਦਾ ਹੈ ਕਿ ਐ ਗੁਰੂ ਦੇ ਪਿਆਰਿਓ, ਬਾਬਾ ਜੀ, ਮੈਂ ਆਪਣੀ ਲੜਕੀ ਦਾ, ਬੱਚੀ ਦਾ ਰਿਸ਼ਤਾ ਕਰ ਦਿੱਤਾ ਹੈ। ਉਹ ਕਹਿੰਦਾ ਵੀ, ਮਹਾਂਪੁਰਖ ਕਹਿੰਦੇ ਵੀ ਬਹੁਤ ਚੰਗੀ ਗੱਲ ਹੈ, ਇਹ 'ਚ ਫਿਰ ਕੀ ਮਾੜੀ ਗੱਲ ਆ, ਬਹੁਤ ਸੋਹਣਾ ਹੋਇਆ, ਬਹੁਤ ਵਧਾਈਆਂ ਤੈਨੂੰ। ਪਰ ਇੱਕ ਸਮੱਸਿਆ ਹੈ, ਬਹੁਤ ਵੱਡੀ ਸਮੱਸਿਆ ਹੈ। ਕਹਿੰਦੇ ਦੱਸੋ ਕੀ ਹੈ? ਉਹ ਕਹਿੰਦੇ ਆ ਵੀ ਸਾਡੇ ਗੱਲ ਕਰਨ ਵਿੱਚ ਫਰਕ ਰਹਿ ਗਿਆ ਜਾਂ ਵਿਸਰ ਗਿਆ, ਪਰ ਉਹ ਇੱਕ ਸ਼ਰਤ ਰੱਖ ਰਹੇ ਹਨ। ਉਹ ਕਹਿੰਦੇ ਆ ਕਿ ਸਾਡੇ ਸੱਜਣਾਂ ਲਈ, ਸਾਡੇ ਮਿੱਤਰਾਂ ਲਈ ਤੁਹਾਨੂੰ ਮਾਸ ਦਾ ਤੇ ਸ਼ਰਾਬ ਦਾ ਪ੍ਰਬੰਧ ਕਰਨਾ ਪਏਗਾ। ਆਖੋ ਸਤਨਾਮ। ਕਹਿੰਦੇ ਮਹਾਂਪੁਰਸ਼ ਕਹਿੰਦੇ ਵੀ ਤੈਨੂੰ ਕਿਵੇਂ ਲੱਗਦਾ ਹੈ, ਤੇਰੇ ਕੋਲ ਮਾਇਆ ਘੱਟ ਹੈ ਕਿ ਖਰਚ ਜ਼ਿਆਦਾ ਹੋ ਜਾਏਗਾ? ਉਹ ਕਹਿੰਦਾ ਜੀ ਨਾ ਤਾਂ ਮੇਰੇ ਕੋਲ ਮਾਇਆ ਘੱਟ ਹੈ, ਬਹੁਤ ਕੁਛ ਬਖਸ਼ਿਆ ਪ੍ਰਮਾਤਮਾ ਦਾ, ਮੈਂ ਜੋ ਚਾਹਾਂ ਖਰਚ ਕਰ ਸਕਦਾ ਹਾਂ, ਪਰ ਮੇਰੇ ਘਰੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੈ, ਮੈਂ ਤਾਂ ਦਿਨ ਰਾਤ ਸੇਵਾ ਕਰਦਾ ਹਾਂ। ਆਖੋ ਸਤਨਾਮ। ਹੁਣ ਸੇਵਾ ਤਾਂ ਕਰਦਾ ਸੀ, ਪਤਾ ਗੁਰੂ ਦੇ ਪਿਆਰੇ ਜਿਹੜੇ ਗੁਰੂ ਨਾਲ ਜੋੜਦੇ ਆ ਉਹ ਜੁਗਤੀ ਦੱਸ ਦਿੰਦੇ ਆ, ਤਰੀਕਾ ਦੱਸ ਦਿੰਦੇ ਆ। ਜਿਵੇਂ ਕਿਸੇ ਤਜਰਬੇਕਾਰ ਕੋਲ ਆਪਾਂ ਕਈ ਵਾਰੀ ਕਹਿੰਦੇ ਵੀ ਇਹ ਕੰਮ ਦਾ ਉਹਨੂੰ ਪਤਾ ਹੈ, ਪੁੱਛਣਾ, ਜਿਹੜਾ ਸ਼ਬਦ ਗੁਰੂ ਨਾਲ ਜੋੜਦਾ, ਜਿਹੜਾ ਗੁਰਬਾਣੀ ਪੜ੍ਹਦਾ ਹੈ। ਮੈਂ ਤਾਂ ਦਿਨ ਰਾਤ ਸੇਵਾ ਕਰਦਾ ਹਾਂ। ਅੱਛਾ, ਫਿਰ ਤੂੰ ਮੀਟਿੰਗ ਕਰਨੀ ਸੀ, ਉਹਨਾਂ ਨਾਲ ਗੱਲਬਾਤ ਕਰਨੀ ਸੀ। ਉਹ ਕਹਿੰਦਾ ਜੀ ਮੈਂ ਦੋ ਵਾਰੀ ਗਿਆ, ਮੈਂ ਇਕੱਲਾ ਗਿਆ, ਫਿਰ ਮੈਂ ਬੰਦੇ ਲੈ ਕੇ ਗਿਆ ਵੀ ਇਹ ਮੈਂ ਨਹੀਂ ਕਰ ਸਕਦਾ ਜੀ, ਤੇ ਆਪਣਾ ਹੁਣ ਰਿਸ਼ਤਾ ਵੀ ਚਾਰ ਬੰਦਿਆਂ 'ਚ ਹੋਇਆ ਹੋਇਆ ਤੇ ਤੁਸੀਂ ਇਹ ਗੱਲ ਮੰਨੋ। ਪਰ ਉਹ ਮੰਨਦੇ ਨਹੀਂ, ਕਹਿੰਦੇ ਜੀ ਸਾਡੇ ਬੜੇ ਰਿਸ਼ਤੇਦਾਰ ਨੇ, ਤਕੜੇ ਨੇ, ਆਉਣਗੇ। ਆਪ ਜੀ ਨੂੰ ਮੈਂ ਅੰਮ੍ਰਿਤ ਵੇਲੇ ਦੀ ਤੇ ਗੁਰਬਾਣੀ ਦੀ ਤਾਕਤ ਕਿੰਨੀ ਕੁ ਹੈ ਇਹ ਗੁਰਬਾਣੀ ਰਾਹੀਂ ਦੱਸਣ ਦਾ ਯਤਨ ਕਰ ਰਿਹਾ ਹਾਂ।
ਅੱਛਾ, ਪਰ ਮੈਨੂੰ ਇੱਕ ਗੱਲ ਦੱਸ ਵੀ ਜਦੋਂ ਤੂੰ ਜਾਂਦਾ ਹੈ ਮੀਟਿੰਗ ਕਰਨ ਵਾਸਤੇ ਜਾਂ ਤੂੰ ਆਪਣਾ ਕਾਰਜ ਕਰਨ ਵਾਸਤੇ ਗਿਆ ਸੀ, ਤੂੰ ਗੁਰੂ ਨੂੰ ਨਾਲ ਲੈ ਕੇ ਗਿਆ ਸੀ? ਉਹ ਕਹਿੰਦਾ ਹਾਂਜੀ, ਗੁਰੂ ਤਾਂ ਅੰਗ ਸੰਗ ਹੈ। ਤੂੰ ਕਿਹਾ ਸੀ ਵੀ ਗੁਰੂ ਸਾਹਿਬ ਜੀ ਮੇਰੇ ਨਾਲ ਚੱਲੋ? ਉਹ ਕਹਿੰਦਾ ਬਸ ਮੈਂ ਇੱਦਾਂ ਹੀ ਨਹੀਂ ਕਿਹਾ ਵੀ ਗੁਰੂ ਨਾਲ ਹੀ ਹੈ ਜੀ, ਮੈਂ ਬੰਦੇ ਵੀ ਲੈ ਕੇ ਗਿਆ ਤੇ ਗੁਰੂ ਨਾਲ ਹੀ ਹੈ। ਉਹ ਕਹਿੰਦੇ ਨਹੀਂ ਨਹੀਂ, ਤੂੰ ਗੁਰੂ ਨੂੰ ਨਾਲ ਨਹੀਂ ਲੈ ਕੇ ਗਿਆ, ਤੂੰ ਗੁਰੂ ਅੱਗੇ ਅਰਦਾਸ ਨਹੀਂ ਕੀਤੀ, ਤੂੰ ਗੁਰੂ ਅੱਗੇ ਬੇਨਤੀ ਨਹੀਂ ਕੀਤੀ। ਦੱਸੋ ਫਿਰ ਮੈਂ ਕੀ ਕਰਾਂ? ਰਾਹ ਦਿਖਾਉਣ ਵਾਲਾ ਮਿਲ ਜਾਏ ਤੇ ਸਿੱਧੇ ਰਾਹ ਪਾ ਦਿੰਦਾ, ਪਰ ਜੇ ਕੋਈ ਪਖੰਡੀ ਮਿਲ ਜਾਏ ਤਾਂ ਕੁਰਾਹੇ ਵੀ ਪਾ ਦਿੰਦਾ। ਆਖੋ ਸਤਨਾਮ। ਕੁਰਾਹੇ ਵੀ ਪਾ ਦਿੰਦਾ। ਉਹ ਕਹਿੰਦਾ ਜੀ ਕਿਵੇਂ ਨਾਲ ਲੈ ਕੇ ਜਾਵਾਂ ਮੈਂ? ਕਹਿੰਦੇ ਬਚਨ ਮੰਨੇਗਾ ਫਿਰ? ਕਹਿੰਦਾ ਹਾਂਜੀ ਮੰਨਾਂਗਾ ਬਚਨ। ਕਹਿੰਦੇ ਇਦਾਂ ਕਰੀ ਫਿਰ ਹੁਣ 3 ਵਜੇ ਉੱਠਣਾ ਪਏਗਾ। ਕਹਿੰਦਾ ਜੀ ਉੱਠਦਾ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੀ ਹਾਂ। ਕਹਿੰਦੇ ਨਹੀਂ ਨਹੀਂ, 3 ਵਜੇ ਉੱਠੀ ਅੰਮ੍ਰਿਤ ਵੇਲੇ, 3 ਵਜੇ ਉੱਠ ਕੇ ਤੇ ਉਹਨਾਂ ਤੋਂ ਟਾਈਮ ਲੈ ਲਈ 10-11 ਵਜੇ ਦਾ ਉੱਥੇ ਜਾਣ ਦਾ, ਕਿ ਮੈਂ ਆਵਾਂਗਾ ਤੁਹਾਨੂੰ ਮਿਲਣ ਵਾਸਤੇ। ਕਹਿੰਦੇ 3 ਵਜੇ ਉੱਠ ਕੇ ਤੂੰ 2 ਸੁਖਮਨੀ ਸਾਹਿਬ ਦੇ ਪਾਠ ਕਰਨੇ ਆ। ਆਖੋ ਸਤਨਾਮ। ਅਸੀਂ ਪਤਾ ਕੀ ਲੱਭਦੇ ਆਂ ਵੀ ਕੋਈ ਮੰਤਰ ਮਾਰ ਦੇ, ਬਸ ਸਿਰ ਤੇ ਹੱਥ ਰੱਖ ਦੇ, ਬਸ ਤੇਰਾ ਭਲਾ ਹੋ ਜਾਏਗਾ। ਇੰਨਾ ਸੌਖਾ ਭਾਲਦੇ ਹਾਂ ਅਸੀਂ। ਜਾਂ ਕੋਈ ਛੋਟੀ ਜਿਹੀ ਲੜੀ ਦੇ ਦੇ, ਕੋਈ ਜੇਬ 'ਚ ਪਾਵਾਂ, ਧਾਗੇ ਬੰਨਾਂ ਤੇ ਬਸ ਮੇਰਾ ਪਾਰ ਉਤਾਰਾ ਹੋ ਜਾਏ। ਸੌਖਾ ਕੰਮ ਲੱਭਦੇ ਹਾਂ ਗੁਰੂ ਪਿਆਰਿਓ। ਹਰ ਕਾਰਜ ਨੂੰ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ। ਅੱਗੇ ਫਿਰ ਗੁਰੂ ਦੀ ਰਜ਼ਾ ਹੈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ ਪਰਮਾਤਮਾ ਨੂੰ, ਕੀ ਪਤਾ ਆਪਣੇ ਵਾਸਤੇ ਕੀ ਸੋਚਿਆ ਹੋਇਆ ਉਸ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ। ਆਪਾਂ ਨੂੰ ਲੱਗਦਾ ਵੀ ਆਹ ਨਹੀਂ ਹੋਣਾ ਚਾਹੀਦਾ ਸੀ। ਉਹ ਮਹਾਂਪੁਰਖ ਕਹਿੰਦੇ ਵੀ 3 ਵਜੇ ਉੱਠਣਾ ਹੈ, ਕੇਸੀ ਇਸ਼ਨਾਨ ਕਰਨਾ ਹੈ, 2 ਪਾਠ ਸੁਖਮਨੀ ਸਾਹਿਬ ਦੇ ਕਰਨੇ ਆ ਤੇ ਅਰਦਾਸ ਕਰਨੀ ਆ, ਸੱਚੇ ਪਾਤਸ਼ਾਹ ਮੈਂ ਆਹ ਕੰਮ ਨਹੀਂ ਕਰ ਸਕਦਾ ਜੋ ਕਹਿੰਦੇ ਆ, ਮੈਂ ਨਹੀਂ ਚਾਹੁੰਦਾ ਵੀ ਖੁਸ਼ੀਆਂ ਦੇ ਟਾਈਮ ਦੇ ਵਿੱਚ ਮੇਰੀ ਧੀ ਦੇ ਵਿਆਹ ਵਿੱਚ ਜੀਵਾਂ ਦਾ ਗਲ ਵੱਢਿਆ ਜਾਏ। ਪਤਾ ਨਹੀਂ ਮੈਂ ਕਿੱਥੇ ਇਹ ਕਰਮ ਭੋਗਦਾ ਫਿਰਾਂਗਾ।
ਜਿਹੜਾ ਬੀਜਿਆ ਜਾਏਗਾ ਮੈਂ ਕਿੱਥੇ ਭੋਗਦਾ ਫਿਰਾਂਗਾ, ਕਿਉਂਕਿ ਦਇਆ ਆ ਗਈ ਅੰਦਰ। ਹੁਣ ਧਰਮੀ ਤਾਂ ਤਾਂ ਹੀ ਹੈ ਨਾ ਜੇ ਦਇਆ ਹੈ, ਜੇ ਦਇਆ ਹੀ ਨਹੀਂ ਫਿਰ ਧਰਮੀ ਕਾਹਦਾ ਹੈ? ਦਇਆ ਹੀ ਨਹੀਂ ਹੈ, ਅੰਦਰ ਦਇਆ ਆ ਗਈ ਤਾਂ ਸਭ ਕੁਛ ਆ ਗਿਆ। ਐ ਸਤਿਗੁਰੂ, ਮੈਂ ਇਹ ਨਹੀਂ ਕਰ ਸਕਦਾ ਪਾਪ, ਤੇ ਮੈਨੂੰ ਬਚਾਓ। ਕਹਿੰਦੇ ਜਦੋਂ ਮੈਂ ਅਰਦਾਸ ਕੀਤੀ, 9-10 ਵਜੇ ਦਾ ਟਾਈਮ ਹੋਇਆ ਤੇ ਅੰਮ੍ਰਿਤ ਵੇਲੇ ਉੱਠ ਕੇ ਸੁਖਮਨੀ ਸਾਹਿਬ ਦੇ ਪਾਠ ਉਹਨੇ ਉਵੇਂ ਜਾ ਕੇ ਕੀਤੇ, ਇਸ਼ਨਾਨ ਪਾਣੀ ਕਰਕੇ। ਉਹਨਾਂ ਨੇ ਕਿਹਾ ਸੀ ਵੀ ਇਹ ਕਰੇਗਾ ਤਾਂ ਗੁਰੂ ਨੂੰ ਨਾਲ ਲੈ ਕੇ ਜਾਈਂ। ਸੁਖਮਨੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰਕੇ ਤੁਰਿਆ, ਐ ਮਾਲਕਾ, ਹੇ ਗੁਰੂ ਸਾਹਿਬ ਜੀ, ਮੇਰੇ ਨਾਲ ਚੱਲੋ। ਜਾ ਕੇ ਨਾ ਕਹਿੰਦੇ ਉਹਨਾਂ ਨੂੰ ਪਤਾ ਹੀ ਲੱਗ ਗਿਆ ਸੀ ਵੀ ਤੀਸਰੀ ਵਾਰ ਫੇਰ ਆ ਰਿਹਾ ਹੈ, ਇਹੀ ਗੱਲ ਕਰਨ ਆਉਂਦਾ ਹੋਏਗਾ। ਜਦੋਂ ਜਾ ਕੇ ਬੈਠਾ, ਉਹਨਾਂ ਨੇ ਚਾਹ ਪਾਣੀ ਬਣਾਇਆ। ਚਾਹ ਪਾਣੀ ਬਣਾਉਣ ਤੋਂ ਬਾਅਦ ਕਹਿੰਦੇ ਸਾਨੂੰ ਪਤਾ ਹੀ ਹੈ ਵੀ ਤੁਸੀਂ ਕਿਵੇਂ ਆਏ ਹੋ, ਜੋ ਤੁਸੀਂ ਕਹਿੰਦੇ ਸੀ ਉਹ ਸਾਨੂੰ ਪ੍ਰਵਾਨ ਹੈ, ਅਸੀਂ ਹੁਣ ਮਾਸ ਸ਼ਰਾਬ ਨਹੀਂ ਲਵਾਂਗੇ, ਤੁਸੀਂ ਆਪਣੇ ਹਿਸਾਬ ਨਾਲ ਕੰਮ ਕਰੋ। ਆਖੋ ਸਤਨਾਮ। ਐਸੀ ਰਹਿਮਤ ਹੋ ਗਈ, ਗੁਰੂ ਨਾਲ ਚਲਿਆ ਗਿਆ। ਸ਼ਰਧਾ ਹੈ, ਭਾਵਨਾ ਹੈ। ਕਾਰਡ ਦੇਣ ਆਉਂਦੇ ਆ ਨਾ ਕਈ, ਮੱਥਾ ਟੇਕਦੇ ਆ, ਇਹ ਵੀ ਪ੍ਰੀਤ ਦੀ ਗੱਲ ਹੀ ਹੈ। ਮਾਲਕਾ ਤੁਸੀਂ ਸਾਡੇ ਵਿਆਹ 'ਚ ਰਹੇ ਹੋ, ਪਰ ਕੋਸ਼ਿਸ਼ ਕਰਿਆ ਕਰੋ ਪਿਆਰਿਓ, ਗੁਰੂ ਜੀ ਨੂੰ ਕਾਰਡ ਦੇਣ ਆਇਆ ਨਾ ਤਾਂ ਗੁਰੂ ਜੀ ਜਾਣਗੇ ਵੀ, ਤੇ ਗੁਰੂ ਜੀ ਫਿਰ ਕਿਹੋ ਜਿਹੀ ਜਗ੍ਹਾ ਤੇ ਜਾਂਦੇ ਆ, ਇੰਨਾ ਕੁ ਖਿਆਲ ਰੱਖੀਏ। ਜੇ ਅਸੀਂ ਜੁੜਾਂਗੇ ਤਾਂ ਉਹੇ ਜਿਹੇ ਪ੍ਰਬੰਧ ਵੀ ਬਣ ਜਾਂਦੇ ਆ। ਕੋਸ਼ਿਸ਼ ਕਰਿਆ ਕਰੀਏ ਮਨੁੱਖਾ ਜਨਮ ਦੇ ਅੰਦਰ ਬਾਣੀ ਨਾਲ ਜੁੜ ਜਾਈਏ, ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਈਏ, ਬਸ ਇਹੀ ਮਨੁੱਖਾ ਜਨਮ ਸਫਲਾ ਹੈ। ਕੋਸ਼ਿਸ਼ ਤਾਂ ਕਰੀਏ ਨਾ, ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ। ਹੁਣ ਆਪਣੇ ਮਨ 'ਚ ਇਹੀ ਬੈਠਾ ਹੋਇਆ ਵੀ ਇਹਨਾਂ ਚੀਜ਼ਾਂ ਬਿਨਾਂ ਕਿੱਥੇ ਸਰਦਾ, ਇਹ ਗੱਲਾਂ ਕਿੱਥੇ ਬਣਦੀਆਂ ਨੇ। ਬਹੁਤ ਬਣਦੀਆਂ ਪਿਆਰੋ, ਹੈਗੇ ਆ ਇਹੋ ਜਿਹੇ ਬੜੇ ਪਰਿਵਾਰ ਨੇ, ਵੱਡੇ ਵੱਡੇ ਤਕੜੇ ਵੀ ਨੇ, ਮਾਇਆ ਦੀ ਵੀ ਕੋਈ ਕਮੀ ਨਹੀਂ, ਪਰ ਹੈ ਜਿਨ੍ਹਾਂ ਨੇ ਦੂਰ ਹੋ ਜਾਣਾ ਉਹ ਹੋ ਜਾਂਦੇ ਆ। ਐਸੀ ਗੱਲ ਨਹੀਂ ਹੈ ਕਿ ਹੋਇਆ ਨਹੀਂ ਜਾਂਦਾ।
ਕੁਛ ਵੀ ਮੁਸ਼ਕਲ ਨਹੀਂ ਹੈ ਜੇ ਅਸੀਂ ਕਰਨਾ ਚਾਹੁੰਦੇ ਹੋਈਏ। ਜੇ ਮਨ ਚਾਹੁੰਦਾ ਹੀ ਨਹੀਂ। ਹੁਣ ਮਨ 4 ਵਜੇ ਉੱਠਣਾ ਚਾਹੁੰਦਾ ਨਹੀਂ, ਪਰ ਜਿੱਦੇ ਕੋਈ ਕੰਮ ਪੈ ਜੇ ਜ਼ਰੂਰੀ, ਉੱਦੇ ਕਿਵੇਂ ਤਿਆਰ ਹੋ ਜਾਂਦੇ ਆ ਸੁਨੇਹੇ ਹੀ, ਕਿਉਂਕਿ ਮਨ ਮੰਨਿਆ ਹੈ। ਮਨ ਨੂੰ ਮਨਾ ਲਿਆ ਵੀ ਜਾਣਾ ਹੀ ਜਾਣਾ ਪੈਣਾ, ਨਹੀਂ ਤੇ ਗੱਡੀ ਲੰਘ ਜੇਗੀ, ਟ੍ਰੇਨ ਆਉਣੀ ਹੋਵੇ 3 ਵਜੇ ਤੇ ਫਿਰ ਜਾਵਾਂਗੇ ਕਿ ਨਹੀਂ ਜਾਵਾਂਗੇ? ਇਸੇ ਤਰ੍ਹਾਂ ਇੱਕ ਦਿਨ ਦੇ ਅੰਮ੍ਰਿਤ ਵੇਲੇ ਨੇ ਕਾਰਜ ਸਫਲ ਕਰ ਦਿੱਤਾ। ਆਖੋ ਸਤਨਾਮ। ਅੰਮ੍ਰਿਤ ਵੇਲਾ ਦੱਸਿਆ ਵੀ ਪਾਠ ਕਰਨੇ ਆ ਸੁਖਮਨੀ ਸਾਹਿਬ ਦੇ ਤੇ ਅਰਦਾਸ ਕਰਨੀ ਹੈ, ਗੁਰੂ ਜੀ ਮੇਰੇ ਨਾਲ ਚੱਲੋ। ਨਾਨਕ ਸੇ ਵੱਡੇ ਵਡਭਾਗੀ ਜੇ ਗੁਰਮੁਖ ਨਾਮ ਸਮਾਈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਵਿੱਚ ਲੀਨ ਰਹਿੰਦਾ ਭਾਈ, ਉਹ ਸਾਰੇ ਉੱਚੇ ਜੀਵਨ ਵਾਲੇ ਬਣ ਜਾਂਦੇ ਆ ਤੇ ਵੱਡੇ ਭਾਗਾਂ ਵਾਲੇ ਬਣ ਜਾਂਦੇ ਆ ਉਹ ਮਨੁੱਖ, ਜਿਹੜੇ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਆ ਤੇ ਨਾਮ ਵਿੱਚ ਲੀਨ ਹੋ ਜਾਂਦੇ ਹਨ। ਮਨਮੁਖ ਨਾਮ ਨਾ ਚੇਤਨੀ ਬਿਨ ਨਾਵੈ ਦੁੱਖ ਰੋਏ। ਹੁਣ ਪਰਮਾਤਮਾ ਦੇ ਨਾਮ ਤੋਂ ਖੁੰਝੇ ਹੋਏ ਆ। ਪਰਮਾਤਮਾ ਦੇ ਨਾਮ ਤੋਂ ਖੁੰਝਿਆ ਹੋਇਆ ਮਨੁੱਖ ਸਦਾ ਆਪਣੇ ਦੁੱਖ ਫਰੋਲਦਾ ਰਹਿੰਦਾ ਹੈ ਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ। ਆਤਮਾ ਰਾਮ ਨਾ ਪੂਜਨੀ ਦੂਜੈ ਕਿਉ ਸੁਖ ਹੋਏ। ਸਰਬ ਵਿਆਪਕ ਪ੍ਰਭੂ ਦੀ ਭਗਤੀ ਨਹੀਂ ਕਰਦੇ ਭਲਾ, ਫਿਰ ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਉਹਨਾਂ ਨੂੰ ਸੁੱਖ ਕਿਵੇਂ ਪ੍ਰਾਪਤ ਹੋ ਸਕਦਾ ਹੈ? ਹਉਮੈ ਅੰਤਰ ਮੈਲ ਹੈ, ਸ਼ਬਦ ਨਾ ਕਾਢੈ ਧੋਏ। ਭਲਾ ਕਿਉਂ ਨਹੀਂ ਹੁੰਦਾ? ਕਿਉਂਕਿ ਉਹਨਾਂ ਦੇ ਅੰਦਰ ਹਉਮੈ ਦੀ ਮੈਲ ਟਿਕੀ ਹੋਈ ਹੈ। ਆਤਮਾ ਰਾਮ ਨਾ ਪੂਜਨੀ ਦੂਜਾ ਕਿਉ ਸੁਖ ਹੋਏ। ਉਹਨਾਂ ਨੂੰ ਸੁੱਖ ਕਿਵੇਂ ਮਿਲ ਸਕਦਾ ਹੈ? ਹਉਮੈ ਅੰਤਰ ਮੈਲ ਹੈ, ਸ਼ਬਦ ਨਾ ਕਾਢੈ ਧੋਏ, ਕਿਉਂਕਿ ਉਹਨਾਂ ਦੇ ਅੰਦਰ ਹਉਮੈ ਦੀ ਮੈਲ ਟਿਕੀ ਰਹਿੰਦੀ ਹੈ, ਜਿਹਨੂੰ ਉਹ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਧੋ ਕੇ ਨਹੀਂ ਕੱਢਦੇ। ਇਹ ਹਉਮੈ ਨੂੰ ਸ਼ਬਦ ਦੇ ਰਾਹੀਂ ਧੋਤਾ ਜਾ ਸਕਦਾ ਹੈ, ਕੱਢਿਆ ਜਾ ਸਕਦਾ ਹੈ। ਨਾਨਕ ਬਿਨ ਨਾਵੈ ਮਹਿਲਿਆ ਮੂਏ ਜਨਮ ਪਦਾਰਥ ਖੋਏ। ਨਾਨਕ ਬਿਨ ਨਾਵੈ ਮੈਲਿਆ ਮੂਏ, ਨਾਮ ਤੋਂ ਵਾਂਝੇ ਹੋਏ ਮਨੁੱਖ ਕੀਮਤੀ ਮਨੁੱਖਾ ਜਨਮ ਗਵਾ ਲੈਂਦੇ।
ਤੇ ਵਿਕਾਰਾਂ ਦੀ ਮੈਲ ਨਾਲ ਭਰੇ ਰਹਿੰਦੇ ਹਨ ਤੇ ਆਤਮਿਕ ਮੌਤ ਹਮੇਸ਼ਾ ਸਹੇੜੀ ਰਹਿੰਦੀ ਹੈ। ਮਨਮੁਖ ਬੋਲੇ ਅੰਧੁਲੇ, ਤਿਸ ਮੈਂ ਅਗਨੀ ਕਾ ਵਾਸ। ਆਪਾਂ ਕਹਿੰਦੇ ਆ ਵੀ ਮਨਮੁਖ ਬੰਦੇ ਨੂੰ ਸੁਣਦਾ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਲੱਗਦਾ, ਇੰਨਾ ਰੋਜ਼ ਗੁਰਬਾਣੀ ਦੀਆਂ ਗੱਲਾਂ ਹੁੰਦੀਆਂ ਨੇ। ਇੱਥੇ ਪਾਤਸ਼ਾਹ ਇੱਕ ਬਚਨ ਕਰਦੇ ਆ, ਮਨਮੁਖ ਬੋਲੇ ਅੰਧਲੇ, ਕਿ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੀ ਸੁਰਤ ਵਿੱਚ ਤ੍ਰਿਸ਼ਨਾ ਦੀ ਅੱਗ ਦਾ ਨਿਵਾਸ ਹੁੰਦਾ ਹੈ ਤੇ ਉਹ ਆਤਮਿਕ ਜੀਵਨ ਵੱਲੋਂ ਹੁੰਦੀ ਅੰਨ੍ਹੇ ਬੋਲੇ ਹੁੰਦੇ ਆ, ਨਾ ਦਿਸਦਾ ਹੈ ਨਾ ਸੁਣਦਾ ਹੈ। ਮਨਮੁਖ ਬੋਲੇ ਅੰਧਲੇ, ਤਿਸ ਮੈਂ ਅਗਨੀ ਕਾ ਵਾਸ। ਬਾਣੀ ਸੁਰਤ ਨਾ ਬੁੱਝਣੀ, ਸ਼ਬਦ ਨਾ ਕਰਹਿ ਪ੍ਰਗਾਸ। ਉਹ ਗੁਰੂ ਦੀ ਬਾਣੀ ਵਿੱਚ ਸੁਰਤ ਜੋੜਨੀ ਨਹੀਂ ਸਮਝਦੇ, ਚਾਹੁੰਦੇ ਹੀ ਨਹੀਂ ਉਹ ਕੰਮ। ਫਿਰ ਪ੍ਰਕਾਸ਼ ਕਿੱਥੇ ਹੋਣਾ ਪਿਆਰੇ, ਜਦੋਂ ਆਪਣਾ ਮਨ ਹੀ ਨਹੀਂ ਮੰਨਦਾ, ਜਦੋਂ ਮੇਰਾ ਮਨ ਹੀ ਨਹੀਂ ਮੰਨਦਾ, ਫਿਰ ਕਿੱਥੇ ਪ੍ਰਕਾਸ਼ ਹੋਣਾ ਅੰਦਰ। ਆਪਣੀ ਸੁਰਤ ਵਿੱਚ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਨਹੀਂ ਕਰਦੇ, ਕਿਉਂਕਿ ਉਹਨਾਂ ਆਪਣੀ ਅੰਦਰ ਸੁੱਧ ਨਹੀਂ। ਗੁਰਬਚਨ ਨਾ ਕਰਹਿ ਨਿਵਾਸ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦੇ ਅੰਦਰ ਆਪੇ ਦੀ ਸੂਝ ਨਹੀਂ ਹੁੰਦੀ। ਉਹ ਗੁਰੂ ਦੇ ਬਚਨ ਵਿੱਚ ਸ਼ਰਧਾ ਨਹੀਂ ਲਿਆਉਂਦੇ। ਜਦੋਂ ਗੁਰੂ ਜੀ ਦੇ ਬਚਨ ਵਿੱਚ ਸ਼ਰਧਾ ਲੈ ਆਂਦੀ, ਸ਼ੰਕਾ ਨਿਵਰਤ ਹੋ ਗਿਆ, ਸ਼ਰਧਾ ਪੈਦਾ ਹੋ ਗਈ, ਫਿਰ ਕਿਰਪਾ ਹੋਣੀ ਆ, ਕਿਉਂਕਿ ਉਹਨਾਂ ਆਪਣੀ ਅੰਦਰ ਸੁੱਧ ਨਹੀਂ। ਗੁਰਬਚਨ ਨਾ ਕਰੇ ਵਿਸਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ। ਗਿਆਨੀਆਂ ਤੋਂ ਭਾਵ ਹੈ ਜਿਹੜਾ ਵੀ ਮਨੁੱਖ ਗਿਆਨ ਪ੍ਰਾਪਤ ਕਰਦਾ ਹੈ। ਗਿਆਨੀ ਦਾ ਮਤਲਬ ਇਹ ਨਹੀਂ ਹੈ ਵੀ ਜਿਹੜਾ ਪ੍ਰਚਾਰ ਕਰਦਾ ਹੈ ਜਾਂ ਜਿਹੜਾ ਗਿਆਨ ਦਿੰਦਾ ਹੈ। ਜਿਹੜਾ ਗਿਆਨ ਰੱਖਦਾ ਹੈ ਉਹ ਭਾਵੇਂ ਕੋਈ ਵੀ ਹੈ, ਭਾਵੇਂ ਘਰ ਵਿੱਚ ਰਹਿੰਦਾ ਹੈ, ਭਾਵੇਂ ਕੰਮ ਕਰਦਾ ਹੈ, ਜੋ ਵੀ ਹੈ। ਗਿਆਨੀਆਂ ਅੰਦਰ ਗੁਰ ਸ਼ਬਦ ਹੈ। ਗਿਆਨ ਰੱਖਣ ਵਾਲਿਆਂ ਦੇ ਅੰਦਰ ਕੀ ਹੈ? ਸ਼ਬਦ ਵਸਦਾ ਹੈ। ਨਿਤ ਹਰ ਲਿਵ ਸਦਾ ਵਿਗਾਸ। ਉਹਨਾਂ ਦੇ ਅੰਦਰ ਸ਼ਬਦ ਵਸਦਾ ਹੈ, ਉਹਨਾਂ ਦੀ ਲਗਨ ਸਦਾ ਹਰੀ ਵਿੱਚ ਲੱਗੀ ਰਹਿੰਦੀ ਹੈ। ਇਸ ਵਾਸਤੇ ਉਹਨਾਂ ਦੇ ਅੰਦਰ ਹਮੇਸ਼ਾ ਆਤਮਿਕ ਖੜਾਓ ਬਣਿਆ ਰਹਿੰਦਾ ਹੈ, ਹਮੇਸ਼ਾ ਆਤਮਿਕ ਖੜਾਓ ਬਣਿਆ ਰਹਿੰਦਾ ਹੈ। ਤੇ ਜਿਹੜੇ ਗਿਆਨ ਰੱਖਦੇ ਆ ਮਹਾਰਾਜ ਕਹਿੰਦੇ ਉਹਨਾਂ ਦੀ ਫਿਰ ਸਤਿਗੁਰੂ ਪੈਜ ਵੀ ਰੱਖਦਾ। ਹਰ ਗਿਆਨੀਆਂ ਕੀ ਰੱਖਦਾ ਹਉ ਸਦ ਬਲਿਹਾਰੀ ਤਾਸ। ਪਰਮਾਤਮਾ ਆਤਮਿਕ ਜੀਵਨ ਵਾਲੇ ਮਨੁੱਖ ਦੀ ਸਦਾ ਪਤ ਰੱਖਦਾ ਹੈ, ਇੱਜ਼ਤ ਰੱਖਦਾ ਹੈ, ਮਾਣ ਬਖਸ਼ਦਾ ਹੈ। ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਹਰ ਗਿਆਨੀਆਂ ਕੀ ਰੱਖਦਾ ਹਉ ਸਦ ਬਲਿਹਾਰੈ ਤਾਸ। ਹਰ ਗਿਆਨੀਆਂ ਕੀ ਰੱਖਦਾ ਹਉ ਸਦ ਬਲਿਹਾਰੈ ਤਾਸ। ਗੁਰਮੁਖ ਜੋ ਹਰ ਸੇਵੰਦੇ ਜਨ ਨਾਨਕ ਤਾਂ ਕਾ ਦਾਸ। ਇਸ ਤਰ੍ਹਾਂ ਭਾਈ ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਰਹਿੰਦੇ ਹਨ, ਦਾਸ ਨਾਨਕ ਉਹਨਾਂ ਦਾ ਸੇਵਕ ਹੈ। ਸਤਿਗੁਰੂ ਜੀ ਕਹਿੰਦੇ, ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਵਿੱਚ ਗਿਆਨ ਬਖਸ਼ਦੇ ਹਨ। ਸਿੱਖਿਆ ਕੀ ਲੈਣਾ ਹੈ ਵੀ ਅੰਮ੍ਰਿਤ ਵੇਲਾ। ਦੇਖੋ, ਇੱਕ ਦਿਨ ਦਾ ਕਿਸੇ ਨੇ ਰਾਹ ਪਾਇਆ, ਅੰਮ੍ਰਿਤ ਵੇਲਾ ਇੱਕ ਦਿਨ ਦਾ ਦੱਸਿਆ ਤੇ ਇੱਕ ਦਿਨ ਦੇ ਅੰਮ੍ਰਿਤ ਵੇਲੇ ਨੇ ਕਾਰਜ ਸ਼ੁੱਧ ਕੀਤਾ। ਤੇ ਜੇ ਰੋਜ਼ ਅੰਮ੍ਰਿਤ ਵੇਲਾ ਹੋਏਗਾ ਫਿਰ ਕਿੱਡੀ ਵੱਡੀ ਰਹਿਮਤ ਹੈ। ਅੰਮ੍ਰਿਤ ਵੇਲਾ ਦੁੱਖਾਂ ਦੀ ਦਾਰੂ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੱਕ ਪ੍ਰਣ ਕਰੋ, ਅੰਮ੍ਰਿਤ ਵੇਲਾ ਸਾਂਭਣਾ ਜ਼ਰੂਰ ਸਿੱਖੋ ਵੀ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਵੱਧ ਤੋਂ ਵੱਧ ਕੇਸੀ ਇਸ਼ਨਾਨ ਕਰਨਾ, ਕਿਉਂਕਿ ਸ਼ਾਂਤੀ ਮਿਲਦੀ ਹੈ, ਮਾਈਂਡ ਨੂੰ ਰੈਸਟ ਮਿਲਦੀ ਹੈ। ਫਿਰ ਨਾਮ ਜਪਣਾ। ਇਹੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਰ ਇਸ਼ਨਾਨ, ਸਤਿਗੁਰੂ ਨੇ ਕਿਹਾ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਫਿਰ ਮਨ ਵੀ ਤੇ ਤਨ ਵੀ ਅਰੋਗ ਹੋ ਜਾਏਗਾ, ਤੰਦਰੁਸਤ ਹੋ ਜਾਏਗਾ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।